ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀਵਾਲੀ ਬੰਦੀ ਛੋੜ ਦਿਵਸ ਹੈ ਮੈਂ ਸਮੁੱਚੇ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਸਮੁੱਚੇ ਪੰਜਾਬ ਨੂੰ ਇਸ ਪਾਵਨ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ ਜਿੱਥੇ ਇਸ ਪਰਬ ਦਾ ਸੰਬੰਧ ਜਿਹੜਾ ਹੈ ਉਹ Hindu ਧਰਮ ਦੇ ਨਾਲ ਹੈ ਪਰ Hindu ਜਿਹੜੇ ਨੇ ਵੱਡੀ ਗਿਣਤੀ 'ਚ ਸ਼ਰਧਾ ਉਤਸ਼ਾਹ ਸਹਿਤ ਪੂਰੇ ਭਾਰਤ ਜਾਂ ਬੰਦੇਸ਼ਾਂ 'ਚ ਜਿੱਥੇ ਵੀ ਕਿਤੇ ਵਸਦੇ ਨੇ ਪੁਰਬ ਨੂੰ ਮਨਾਉਂਦੇ ਨੇ ਉਹ ਤੀਸੇ ਕਿਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਨੇ ਕਿਉਂਕਿ ਮੰਨਿਆ ਜਾਂਦਾ ਹੈ ਕਿ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਤੇ ਉਹਨਾਂ ਦੀ ਆਮਦ ਦੇ ਉੱਤੇ ਵੱਡੀ ਗਿਣਤੀ 'ਚ ਇਸ ਦਿਹਾੜੇ ਦੇ ਉੱਤੇ ਸਿੱਖ ਜੜੇ ਇਕੱਠੇ ਹੋਏ ਔਰ ਖੁਸ਼ੀਆਂ ਮਨਾਈਆਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਵਿਸਾਖੀ ਦੇ ਜੋੜ ਮੇਲੇ ਪ੍ਰਾਰੰਭ ਹੋਏ ਸਨ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਦੀਵਾਲੀ ਦੇ ਜੋੜ ਮੇਲੇ ਜਿਹੜੇ ਨੇ ਉਹ ਵੀ ਆਪਾਂ ਨੂੰ ਮਨਾਉਣੇ ਚਾਹੀਦੇ ਨੇ ਕਿਉਂਕਿ ਵਿਸਾਖੀ ਦੇ ਜੋੜ ਮੇਲੇ ਮੌਕੇ ਆਪਾਂ ਇਕੱਠੇ ਹੁੰਨੇ ਆਂ ਸਾਲ ਦੇ ਵਿੱਚ ਇੱਕ ਵਾਰ ਕਿਉਂ ਨਾ 6 ਮਹੀਨੇ ਬਾਅਦ ਆਪਾਂ ਜਿਹੜਾ ਹੈ ਉਹ ਜੋੜ ਮੇਲੇ ਜਿਹੜੇ ਹੈ ਉਹ ਹੋਰ ਮਨਾਇਆ ਕਰੀਏ ਤਾਂ ਮਹਾਰਾਜ ਨੇ ਪ੍ਰਵਾਨਗੀ ਦਿੱਤੀ ਇੱਕ ਵਿਸਾਖੀ ਦੇ ਜੋੜ ਮੇਲੇ ਮੌਕੇ ਪੰਥ ਇਕੱਠਾ ਹੁੰਦਾ ਸਿੱਖ ਇਕੱਠੇ ਹੁੰਦੇ ਤੇ ਦੂਸਰਾ ਫਿਰ ਦੀਵਾਲੀ ਦੇ ਜੋੜ ਮੇਲੇ ਮੌਕੇ ਸ਼੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਿੱਖ ਜਿਹੜੇ ਆ ਉਹ ਇਕੱਠੇ ਹੋਣੇ ਪਰ ਆਰੰਭ ਹੋਏ। ਕੱਤੇ ਹੁੰਦੇ ਦੀਵਾਨ ਸਜਦੇ, ਖੁਸ਼ੀਆਂ ਮਨਾਉਂਦੇ, ਲੰਗਰ ਜਿਹੜੇ ਆ ਸ਼ੱਕ ਦੇ ਤਿਆਰ ਕਰਦੇ, ਸੇਵਾ ਕਰਦੇ, ਗੁਰੂ ਜੀ ਦੇ ਦਰਸ਼ਨ ਕਰਦੇ, ਗੁਰੂ ਜੀ ਦੇ ਪ੍ਰਵਚਨ ਸੁਣਦੇ, ਕੀਰਤਨ ਸੁਣਦੇ, ਕਥਾ ਸੁਣਦੇ। ਇੱਕ ਦੂਸਰੇ ਨਾਲ ਮੇਲ ਮਲਾਪ ਕਰਦੇ ਇਹਨਾਂ ਤੁਰ ਮੇਲੇਆਂ ਮੌਕੇ। ਗੁਰੂ ਕਾਲ ਦੇ ਵਿੱਚ ਜਿੱਥੇ ਵੀ ਸਤਿਗੁਰੂ ਜੀ ਹੁੰਦੇ, ਉੱਥੇ ਇਸ ਪਰਬ ਦੇ ਮੌਕੇ ਦੇ ਉੱਤੇ ਤੇ ਵਿਸਾਖੀ ਦੇ ਪਰਬ ਦੇ ਮੌਕੇ ਦੇ ਉੱਤੇ ਸਿੱਖ ਜ਼ਰੂਰ ਇਕੱਠੇ ਹੋ ਕੇ ਪਹੁੰਚਦੇ ਦਰਸ਼ਨ ਕਰਦੇ। ਅਨਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਪੰਥ ਵਿਖੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਸੀ ਤਾਂ ਉਸ ਵੇਲੇ ਵੀ ਸਿੱਖ ਜਿਹੜੇ ਐ ਉਹ ਇਸ ਦਿਨ ਦੇ ਮੌਕੇ ਦੇ ਉੱਤੇ ਸ੍ਰੀ ਅਮਰਸਰ ਸਾਹਿਬ ਇਕੱਠੇ ਹੁੰਦੇ ਖੁਸ਼ੀਆਂ ਸਾਂਝੀਆਂ ਕਰਦੇ ਇੱਕ ਦੂਸਰੇ ਨੂੰ ਮਿਲਦੇ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਦੇ ਇੱਕ ਦੂਸਰੇ ਦਾ ਦੁੱਖ ਸੁੱਖ ਪੁੱਛਦੇ ਹਾਲ ਚਾਲ ਜਾਣਦੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਸਬੰਧ ਵੀ ਇਸ ਦਿਹਾੜੇ ਦੇ ਨਾਲ ਹੀ ਹੈ ਕਿਉਂਕਿ ਭਾਈ ਮਨੀ ਸਿੰਘ ਜੀ ਨੇ ਸਰਕਾਰ ਤੋਂ ਪ੍ਰਵਾਨਗੀ ਲਈ ਕਿ ਸਾਨੂੰ ਇਕੱਠੇ ਹੋਣ ਦਿਓ ਭਾਈ ਅਸੀਂ ਮੇਲੇ ਕਰਨੇ ਨੇ ਸਰਕਾਰ ਨੇ ਕਿਹਾ 10-10000 ਰੁਪਇਆ ਜਿਹੜਾ ਤੁਹਾਨੂੰ ਟੈਕਸ ਦੇਣਾ ਪਏਗਾ ਕਹਿੰਦੇ ਦੇ ਦੇਵਾਂਗੇ ਸੱਦੇ ਪੱਤਰ ਭੇਜ ਦਿੱਤੇ ਗਏ ਸਿੱਖਾਂ ਨੂੰ ਪਰ ਹੋਇਆ ਕੀ ਹੈ ਕਿ ਸਰਕਾਰ ਦੀ ਨੀਅਤ ਬਦਲ ਗਈ ਕਤਲਿਆਮ ਕਰਨ ਦਾ ਸਰਕਾਰ ਨੇ ਫੈਸਲਾ ਕਰ ਲਿਆ ਬਿਆਉਤਬੰਦੀ ਕਰ ਲਈ ਭਾਈ ਮਨੀ ਸਿੰਘ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਸੱਦੇ ਪੱਤਰ ਭੇਜ ਕੇ ਥਾਂ-ਥਾਂ ਹੀ ਸਿੱਖਾਂ ਨੂੰ ਫਿਰ ਰੋਕ ਦਿੱਤਾ ਸਰਕਾਰ ਨੇ 10000 ਮੰਗਿਆ ਭਾਈ ਸਾਹਿਬ ਜੀ ਕਹਿਣ ਲੱਗੇ 10000 ਕਾ ਤਾਂ ਜੇ ਤੋ ਜੋੜ ਮੇਲ ਕੀਤੇ ਨਹੀਂ ਅਸੀਂ ਤੁਸੀਂ ਇਕੱਠੇ ਨਹੀਂ ਹੋਣ ਦਿੱਤਾ ਤੇ ਭਾਈ ਮਨੀ ਸਿੰਘ ਜੀ ਨੂੰ ਗ੍ਰਫਤਾਰ ਕਰਕੇ ਬੰਦ-ਬੰਦ ਘਟਕੇ ਸ਼ਹੀਦ ਕੀਤਾ ਗਿਆ ਇਸ ਦਿਹਾੜੇ ਦੇ ਨਾਲ ਉਹਨਾਂ ਦੀ ਸ਼ਹਾਦਤ ਦਾ ਸਬੰਧ ਹੈ ਮਿਸਲਾਂ ਦੇ ਸਮੇਂ ਵੀ ਜਿੱਥੇ ਵੀ ਕਿਤੇ ਮਿਸਲਾਂ ਵਿਚਰਦੀਆਂ ਸਾਨੂੰ ਉਹ ਇਸ ਜੋੜ ਮੇਲੇ ਮੌਕੇ ਇਕੱਠੀਆਂ ਹੁੰਦੀਆਂ ਸੀ ਆਪਣੇ ਆਪਣੇ ਜਿਹੜੇ ਐ ਕੋਈ ਨਿੱਜੀ ਮਤਭੇਦ ਹੁੰਦੇ ਸੀ ਕੋਈ ਇਲਾਕਿਆਂ ਨੂੰ ਲੈ ਕੇ ਮਤਭੇਦ ਹੁੰਦੇ ਸੀ ਉਹ ਮਤਭੇਦ ਦੂਰ ਕੀਤੇ ਜਾਂਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਔਰ ਨਾਲ ਹੀ ਦੋਨੋਂ ਇਕੱਠੇ ਹੋ ਸਾਰੇ ਇਕੱਠੇ ਹੋ ਕੇ ਇੱਕ ਦੂਸਰੇ ਦਾ ਹਾਲਚਲ ਪੁੱਛਦੇ ਸੀ ਦੁੱਖ ਦਰਦ ਵਡਾਉਂਦੇ ਸੀ ਅਲੱਗ-ਅਲੱਗ ਆਉਂਦੇ ਸੀ ਇਕੱਠੇ ਹੋ ਕੇ ਜਾਂਦੇ ਸੀ ਇਕਤਾ ਇਕਾ ਇਤਿਫਾਕ ਜੇ ਸਿੱਖਾਂ ਦੇ ਵਿੱਚ ਜਿਹੜਾ ਹੈ ਇਸ ਦਿਨ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਸੀ ਖੁਸ਼ੀਆਂ ਮਨਾਇਆਂ ਜਾਂਦੀਆਂ ਸੀ ਦੀਵਾਨ ਸਜਾਏ ਜਾਂਦੇ ਸੀ ਲੰਗਰ ਚੱਲਦੇ ਸੀ ਆ ਰਾਜਨੀਤਿਕ ਧਾਰਮਿਕ ਫੈਸਲੇ ਜਿਹੜੇ ਉਹ ਕੀਤੇ ਜਾਂਦੇ ਸੀ ਇਸ ਲਈ ਇਹ ਪਰਬ ਜਿਹੜਾ ਬੜਾ ਅਹਿਮ ਹੈ ਸਿੱਖਾਂ ਵਾਸਤੇ ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਸਮੁੱਚੇ ਗੁਰੂ ਖਾਲਸਾ ਪੰਥ ਤੇ ਪੂਰੇ ਪੰਜਾਬ ਨੂੰ ਇਸ ਮਹਾਨ ਪਰਬ ਦੀਆਂ ਬਹੁਤ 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 ਬਧਾਈਆਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ